ਜਿਹੜੀ ਬਹਿਸ ਹੁੰਦੀ ਨਜ਼ਰ ਆ ਰਹੀ ਹੈ, ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਵੇਖੀਆਂ ਜਾ ਸਕਦੀਆਂ। ਗਿਣਤੀ ਸਟਾਰਟ ਆ। ਨਾਰੇਬਾਜ਼ੀ ਜਿਹੜੀ ਹੈ ਉਹ ਸ਼ੁਰੂ ਹੋਈ ਹੈ। ਸਰਕਾਰ ਇਹ ਕਿਹਾ ਗਿਆ ਕਿ ਗੁੰਡਾਗਰਦੀ ਜਿਹੜੀ ਹੈ ਉਹ
ਨਹੀਂ ਚਲੇਗੀ। ਭਾਜੀ, ਗੇਟ ਦੇ ਅੰਦਰ ਸ਼ੁਰੂ ਹੋ ਗਈ, ਗੇਟ ਦੇ ਅੰਦਰ ਸ਼ੁਰੂ ਹੋ ਗਈ।
ਉਧਰ
ਪਾਂਡੇ ਦੇ ਰਹੇ।
ਬਾਹਰ ਖੜੇ ਜੀ, ਬਾਹਰ ਖੜੇ ਆ ਜੀ। ਅੰਦਰ ਕਾਊਂਟਿੰਗ ਹੋ ਰਹੀ ਹੈ, ਬਾਹਰ ਖੜੇ ਆ ਜੀ। ਬਾਹਰ ਅਸੀਂ ਵੀ ਖੜੇ, ਤੁਸੀਂ ਵੀ ਬਾਹਰ ਖੜੇ,
ਆ ਦੇਖੋ, ਆਹ ਦੇਖੋ ਇਹਨਾਂ ਦੇ ਹਾਲਾਤ ਲਾਈਵ। ਜੇ ਆ ਮੰਤਰੀ ਦਾ ਮੁੰਡਾ ਅੰਦਰ ਹੈ, ਆ ਮੇਰੇ ਕੋਲ ਵੀ ਹੈ, ਮੇਰੇ ਕੋਲ ਵੀ ਹੈ, ਮੈਂ
ਬਾਹਰ ਹੀ ਖੜੇ।
ਉਹਦੇ ਚ ਆ ਦੇਖੋ, ਇਲੈਕਸ਼ਨ ਏਜੰਟ ਹੈ ਅੰਦਰ ਮੰਤਰੀ ਦਾ ਮੁੰਡਾ। ਮੈਂ ਰਾਤ ਲਾਈਵ ਕਹਿਤਾ ਸੀ ਇਸੇ ਕਰਕੇ। ਆ ਫੜੀਆਂ, ਆ ਮੇਰੇ ਕੋਲ ਵੀ ਹੈਗਾ। ਆ ਹਾਲਾਤ ਨੇ ਆ ਇਹ ਸਰਕਾਰ ਦੇ। ਉਸ ਦਿਨ ਵੀ ਸਾਡੀ ਜਿਹੜੀ ਗੱਡੀਆਂ ਦੀ ਵਿਦ ਰਿਕਾਰਡਿੰਗ ਹੈ, ਅੱਜ ਵੀ ਆਹ ਦੇਖ ਲਓ ਹਾਲਾਤ ਕੀ ਨੇ। ਆ ਇੱਕ ਮੰਤਰੀ ਦਾ ਮੁੰਡਾ ਦੇਖੋ ਜੀ, ਆ ਮੰਤਰੀ ਦਾ ਮੁੰਡਾ, ਮੈਂ ਤੁਹਾਨੂੰ ਰਾਤ ਕਿਹਾ ਸੀਗਾ, ਆ ਮੇਰੇ ਕੋਲ ਆ, ਮੈਨੂੰ ਬਾਹਰ ਖੜਾ ਕੀਤਾ। ਆ ਮੰਤਰੀ ਦੇ ਪੁਲਿਸ ਦੀ ਪ੍ਰਸ਼ਾਸਨ ਦੇ ਵਿੱਚ ਇੱਕ ਕੈਬਨਿਟ ਮੰਤਰੀ ਦਾ ਮੁੰਡਾ ਰਾਤ ਦੇ ਬਾਰੇ ਮੈਂ ਕਿਹਾ, ਉਹ ਖੜਾ ਅੰਦਰ ਗੁੰਡਾਗਰਦੀ ਕਰਾ ਰਿਹਾ, ਅੰਦਰ ਅੰਦਰ ਕਾਊਂਟਿੰਗ ਨਹੀਂ ਕਰਾ ਰਿਹਾ, ਇੱਥੇ ਬੰਦੇ ਨੂੰ ਵੜਨ ਨਹੀਂ ਜਾ ਰਿਹਾ। ਦੇਖੋ ਲਾਈਵ ਆ ਕਾਊਂਟਿੰਗ ਇਲੈਕਸ਼ਨ ਹੁੰਦੀ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ? ਹਾਂ, ਬਾਹਰ ਨਹੀਂ, ਆਹ ਦੇਖੋ ਕਿੱਥੇ ਖੜਾ ਹੈ।
Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ।
ਇਹ ਇਹ ਹਾਲਾਤ ਨੇ, ਇਹ ਗੁੰਡਾਗਰਦੀ ਹੈ।
ਜਿਹੜੀ ਬਹਿਸ ਹੁੰਦੀ ਨਜ਼ਰ ਆ ਰਹੀ ਹੈ, ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਵੇਖੀਆਂ ਜਾ ਸਕਦੀਆਂ। ਗਿਣਤੀ ਸਟਾਰਟ ਆ।
ਨਾਅਰੇਬਾਜ਼ੀ ਜਿਹੜੀ ਹੈ ਉਹ ਸ਼ੁਰੂ ਹੋਈ ਹੈ। ਸਰਕਾਰ ਦੇ ਖਿਲਾਫ ਇਹ ਕਿਹਾ ਗਿਆ ਕਿ ਗੁੰਡਾਗਰਦੀ ਜਿਹੜੀ ਹੈ ਉਹ
ਭਾਜੀ, ਗੇਟ ਦੇ ਅੰਦਰ ਸ਼ੁਰੂ ਹੋ ਗਈ, ਗੇਟ ਦੇ ਅੰਦਰ ਸ਼ੁਰੂ ਹੋ ਗਈ।
ਇਨਸਾਫ ਦਿਓ ਯਾਰ, ਜਿਹੜਾ ਜਿੱਤਦਾ ਜਿੱਤੋ ਤੁਹਾਡੇ। ਕਾਗਜ਼ੀ ਕਾਰਵਾਈ ਮੇਰੇ ਕੋਲ ਵੀ ਜਨਾਬ, ਮੈਂ ਵੀ
ਬਾਹਰ ਬਾਹਰ ਖੜੇ ਜੀ, ਬਾਹਰ ਖੜੇ ਜੀ, ਅੰਦਰ ਕਾਊਂਟਿੰਗ ਹੋ ਰਹੀ ਹੈ, ਬਾਹਰ ਖੜੇ।
ਮੈਂ ਵੀ ਖੜਦਾ।
ਬਾਹਰ ਅਸੀਂ ਵੀ ਖੜੇ, ਤੁਸੀਂ ਵੀ ਬਾਹਰ
ਬਾਹਰ ਖੜੇ। ਆਹ ਦੇਖੋ, ਆਹ ਦੇਖੋ ਇਹਨਾਂ ਦੇ ਹਾਲਾਤ ਲਾਈਵ। ਜੇ ਆ ਮੰਤਰੀ ਦਾ ਮੁੰਡਾ ਅੰਦਰ ਹੈ, ਆ ਮੇਰੇ ਕੋਲ ਵੀ ਹੈ, ਮੇਰੇ ਕੋਲ ਵੀ ਹੈ, ਮੈਂ ਆ ਉਹਦੇ ਤੇ ਏਜੰਟ ਆ।
ਬਾਹਰ ਹੀ ਖੜੇ
ਦੇਖੋ, ਇਲੈਕਸ਼ਨ ਏਜੰਟ ਹੈ ਅੰਦਰ ਮੰਤਰੀ ਦਾ ਮੁੰਡਾ। ਮੈਂ ਰਾਤ ਲਾਈਵ ਕਹਿਤਾ ਸੀ ਇਸੇ ਕਰਕੇ। ਆਹ ਫੜੀ ਯਾਰ, ਆ ਮੇਰੇ ਕੋਲ ਵੀ ਹੈਗਾ। ਆਹ ਹਾਲਾਤ ਨੇ ਆ ਇਹ ਇਹ ਸਰਕਾਰ ਦੇ। ਉਸ ਦਿਨ ਵੀ ਸਾਡੀ ਜਿਹੜੀ ਗੱਡੀਆਂ ਦੀ ਵਿਦ ਰਿਕਾਰਡਿੰਗ ਹੈ, ਅੱਜ ਵੀ ਆਹ ਦੇਖ ਲਓ ਹਾਲਾਤ ਕੀ ਨੇ। ਆ ਇੱਕ ਮੰਤਰੀ ਦਾ ਮੁੰਡਾ ਦੇਖੋ ਜੀ, ਆਹ ਮੰਤਰੀ ਦਾ ਮੁੰਡਾ, ਮੈਂ ਤੁਹਾਨੂੰ ਰਾਤ ਕਿਹਾ ਸੀਗਾ, ਆ ਮੇਰੇ ਕੋਲ ਆ, ਮੈਨੂੰ ਬਾਹਰ ਖੜਾ ਕੀਤਾ। ਆਹ ਮੰਤਰੀ ਦੇ ਪੁਲਿਸ ਦੀ ਪ੍ਰਸ਼ਾਸਨ ਦੇ ਵਿੱਚ ਇੱਕ ਕੈਬਨਿਟ ਮੰਤਰੀ ਦਾ ਮੁੰਡਾ ਰਾਤ ਦੇ ਬਾਰੇ ਮੈਂ ਕਿਹਾ, ਉਹ ਖੜਾ ਅੰਦਰ ਗੁੰਡਾਗਰਦੀ ਕਰਾ ਰਿਹਾ, ਅੰਦਰ ਅੰਦਰ ਕਾਊਂਟਿੰਗ ਨਹੀਂ ਕਰਾ ਰਿਹਾ, ਇੱਥੇ ਬੰਦੇ ਨੂੰ ਵੜਨ ਨਹੀਂ ਜਾ ਰਿਹਾ। ਦੇਖੋ ਲਾਈਵ ਆਹ ਕਾਊਂਟਿੰਗ, ਆਹ ਇਲੈਕਸ਼ਨ ਏਜੰਟ ਰਹੀ ਹੈ। ਤੁਸੀਂ ਕਿਵੇਂ ਦੇਖਦੇ ਹੋ? ਹਾਂ, ਬਾਹਰ ਨਹੀਂ, ਆਹ ਦੇਖੋ ਕਿੱਥੇ ਖੜਾ ਹੈ।
Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ।
ਇਹ ਇਹ ਹਾਲਾਤ ਨੇ, ਇਹ ਗੁੰਡਾਗਰਦੀ ਹੈ।
ਜਾਣਦੇ।
ਫੋਨ ਲੈ ਲੈ ਸਕਦੇ।